ਘੋਲੀਆ ਪੰਜ ਹਜ਼ਾਰ ਦਾ ਜੱਫਾ ਕਰ ਦਿੱਤਾ।
ਓਏ ਵਾਕਈ ਕਰੇ ਪੰਜ ਹਜ਼ਾਰ।
ਸੰਗਤ ਵੀ ਜਾਣ ਵਾਲੀ ਬਣਦੀ ਹੈ। ਪਹਿਲੀ ਕਬੱਡੀ ਕਾਕੇ ਦੀ।
ਲਓ ਪਹਿਲੀ ਕਬੱਡੀ ਕਰੇ ਇਹਦਾ ਨਗਲਾ ਪਿੰਡ ਹੈ ਕਹਿੰਦੇ, ਇਹ ਕਾਕਾ ਇਹ ਕਰੇ ਨਗਲੇ ਦੀ ਧਰਤੀ ਦਾ। ਜੱਫੀ ਚਾਰ ਆ, ਇੱਕ ਇੱਕ ਨੇੜੇ ਕਰੇ ਚਿਰਾਗ ਦੀ, ਉਹ ਮਈਆਂ ਵਾਲੇ ਪਿੰਡ ਦਾ।
ਉਹ ਮਈਆਂ ਵਾਲੇ ਪਿੰਡ ਦਾ ਕਹਿੰਦੇ ਟਰੈਕਟਰ ਦਾ ਜੇਤੂ ਹੈ। ਉਹ ਜੱਫਾ ਲਾ ਕੇ ਕਹਿੰਦੇ ਬੱਲੇ
ਬੱਲੇ ਆ ਗਏ ਮੇਰੇ ਮਿੱਤਰੋ। ਉਹਦੇ ਬਾਈ ਕੁਲਦੀਪ ਮਾਨ ਤੇ ਨਾਲ ਲਵਪ੍ਰੀਤ ਮਾਨ, ਉਹਦੇ ਵਿੱਚ ਚਿਰਾਗ ਦੀ ਨੇ ਜੱਫੇ ਦਾ ਪੰਜ ਸੌ ਦਿੱਤਾ ਜਾਣਾ ਕਹਿੰਦੇ। ਆਹ ਪੂਰੀ ਆ ਗਿਆ ਮੇਰੇ ਮਿੱਤਰੋ, ਉਹ ਕਬੱਡੀ ਪਾਉਣ ਦੇ
ਆਓ ਪੂਰੀਆ ਸੀਸਰ ਵਾਲਾ ਕਬੱਡੀ ਪਾ ਰਿਹਾ ਤੇ ਘੋਲੀਏ ਵਾਲਾ। ਉਹ ਬੱਲੇ ਬੱਲੇ, ਉਹ ਮੇਲਾ ਮੇਲਾ ਕਿਸ਼ਨਪੁਰੇ ਦਾ, ਉਹ ਚਾਜਾ ਚੜਦਾ ਚਾਜਾ ਚੜਦਾ, ਉਹ ਮੇਲਾ ਕਿਸ਼ਨਪੁਰੇ ਦਾ ਚਾਜਾ ਚੜਦਾ।
ਉਹ ਵਾਕਿਆ ਹੀ ਮੇਰੇ ਵੀਰੋ, ਇਧਰ ਹਰਮਨ ਘੋਲੀਏ ਦੇ ਲਈ ਕੱਥੂ ਪੱਤੇ ਯੂਕੇ ਪੰਜ ਸੌ ਦੇ ਮਾਨ ਸਨਮਾਨ ਹੈ। ਪਿੰਦਰ ਚੱਕਾਂ ਵਾਲਾ ਵੀ ਪੰਜ ਸੌ ਹੈ ਮੇਰੇ ਵੀਰੇ। ਹਰਮਨ ਘੋਲੀਏ ਦੇ ਲਈ ਇਹ ਵੱਡੇ ਮਾਨ ਹੈ। ਲਓ ਸਾਹਮਣੇ ਪਈ ਹੋਈ ਕਬੱਡੀ ਮਾਲਾ ਗੋਬਿੰਦਪੁਰੇ ਦੀ ਧਰਤੀ ਦਾ ਮੇਰੇ ਵੀਰੇ, ਇਹ ਲਾਸਟ ਕੁਆਟਰ ਮੈਚ ਹੈ ਔਰ ਸਾਹਮਣੇ ਚਿਰਾਗ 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 ਦੀਨ, ਪਰ ਪੁਆਇੰਟ ਮਾਲਾ ਗੋਬਿੰਦਪੁਰੇ ਦੀ ਧਰਤੀ ਦਾ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ। ਕਬੱਡੀ ਗੋਪੀ ਦੀ। ਇਧਰ ਹਰਮਨ ਘੋਲੀਏ ਦੇ ਲਈ ਗਿਆਰਾਂ ਸੌ ਰੁਪਈਆ, ਮਿੰਟੂ ਮੈਂਬਰ, ਤਾਰੀ ਮਾਨ, ਗਗਨ ਡੀਜੇ ਤੇ ਸ਼ੀਰਾ ਸਾਡਾ ਵੀਰ। ਇਹ ਮੇਰੇ ਵੀਰੋ ਗਿਆਰਾਂ ਸੌ ਰੁਪਈਆ ਹਰਮਨ ਘੋਲੀਏ ਦਾ। ਇਹ ਅਰਸ਼ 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 ਲੁਹਾਰੇ ਦੀ ਧਰਤੀ ਦਾ, ਦੂਜੇ ਪਾਸੇ ਭੀਮ, ਪਰ ਆਹ ਪੁਆਇੰਟ ਭੀਮ ਦਾ ਹੈ।
ਲਓ ਭੀਮ ਨੇ ਪੁਆਇੰਟ ਆਪਣੀ ਟੀਮ ਦੇ ਹਿੱਸੇ ਵਿੱਚ ਜੋੜ ਦਿੱਤਾ। ਚੋਟੀ ਦਾ ਮੈਚ ਹੈ, ਕਾਕਾ ਨਾਂਗਲੇ ਪਿੰਡ ਵਾਲਾ ਹੈ, ਤਲਵੰਡੀ ਸਾਬੋ ਦਾ ਏਰੀਆ ਹੈ। ਲਓ ਸਾਹਮਣੇ ਨੌਜਵਾਨ ਗੱਭਰੂ ਕਹਿੰਦੇ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ। ਚਾਰ ਜਾਫੀ ਮੱਤੇ ਵਾਲੇ ਹੈ, ਇੱਕ ਪਾਸੇ ਗਗਨ ਮੱਤੇ ਵਾਲਾ ਲੱਗਾ ਹੋਇਆ ਹੈ, ਨਾਲ ਪੱਪੂ ਆ ਕਹਿੰਦੇ ਮੱਤੇ ਦੀ ਧਰਤੀ ਦਾ, ਨਾਲ ਚਿਰਾਗਦੀਨ ਦਾ ਮਈਆਂ ਵਾਲਾ ਪਿੰਡ ਹੈ। ਪਿਛਲੇ ਵੀ ਕਹਿੰਦੇ ਟਰੈਕਟਰ ਜਿੱਤਿਆ, ਉਹ ਗੱਲਾਂ ਚੱਲੀਆਂ ਚਿਰਾਗਦੀਨ ਤੇ ਕਾਕਾ, ਉਹ ਬੱਲੇ ਬੱਲੇ। ਪਰ ਪੁਆਇੰਟ ਇਸ ਸਮੇਂ ਵੇਖੋ ਕਾਕੇ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ। ਉਹ ਚੋਟੀ ਦਾ ਮੈਚ ਹੈ, ਬੁਰੀਆ ਸੀਸਰ ਵਾਲਾ ਕਬੱਡੀ ਪਾਲਾ ਤੇ ਕਾਲਾ ਕੋਰੀਆ ਗੱਲ ਕਰਦਾ ਹੋਇਆ।
ਵਾਕਈ ਕਹਿੰਦੇ ਆ ਕਬੱਡੀ ਪੈਣੀ ਹੈ ਮੈਚ ਚੋਟੀ ਦਾ ਕਹਿੰਦੇ ਆ ਪੂਰੀ ਜਿਹੜੀ ਕਬੱਡੀ ਪੈਂਦੀ ਹੈ ਕਹਿੰਦੇ ਉਹ ਜਾਫੀ ਚਾਰ ਦੇ ਉਹ ਮੁੰਡੇ ਪੱਟਾਂ ਦੇ ਥਾਪੀਆਂ ਮਾਰਦੇ ਆ। ਮੈਚ ਚੋਟੀ ਦਾ ਕਿ ਮੈਚ ਹੋਣਗੇ ਟਿਕਾਣੇ ਜੱਟ ਆਉਣਗੇ, ਉਹ ਪਤਾ ਲੱਗ ਜੂ ਕਿੰਨਾ ਕੁ ਡੂੰਘਾ ਪਾਣੀ।
ਉਹ ਕੁੰਡੀਆਂ ਦੇ ਸਿੰਗ ਫਸ ਗਏ ਕੋਈ ਨਿੱਤਰੋ ਵੜੇਵੇਂ ਖਾਣੀ, ਕੁੰਡੀਆਂ ਦੇ ਸਿੰਗ ਫਸ ਗਏ ਕੋਈ ਨਿੱਤਰੋ ਵੜੇਵੇਂ ਖਾਣੀ। ਆ ਮੁੰਡਾ ਕਹਿੰਦੇ ਪੰਜਾਬ ਪੁਲਿਸ ਦੇ ਵਿੱਚ ਉਹ ਯਾਦ ਕਰਦਾ ਮਾਲਾ ਗੋਬਿੰਦਪੁਰੀਆ, ਪਰ ਦੂਸਰੇ ਪਾਸੇ ਮੱਤੇ ਵਾਲਾ ਪੱਪੂ ਐਨ ਕਹਿੰਦੇ ਹਾਨ ਨੂੰ ਹਾਨ ਟੱਕਰਿਆ, ਹਾਨ ਨੂੰ ਹਾਨ ਟੱਕਰਿਆ। ਉਹ ਬੱਲੇ ਬੱਲੇ, ਪਰ ਮਾਲੇ ਨੇ ਇੱਕ ਸ਼ਾਨਦਾਰ ਪੁਆਇੰਟ ਆਪਣੀ ਟੀਮ ਲਈ ਜੋੜ ਦਿੱਤਾ ਹੈ। ਛੋਟੇ ਵੀਰ ਭੀਮ ਆ ਗਿਆ ਸੁਰ ਸਿੰਘ ਦੀ ਧਰਤੀ ਦਾ।
ਕਹਿੰਦੇ ਭੀਮ ਆ ਗਿਆ ਮੁੰਡਾ ਮਾਝੇ ਵਾਲਾ, ਉਹ ਮਾਝੇ ਵਾਲੇ ਦੀ ਕਬੱਡੀ ਪੈਂਦੀ ਹੈ ਕਹਿੰਦੇ ਉਹਦਾ ਸੁਰ ਸਿੰਘ ਪਿੰਡ ਆ, ਉਹ ਚਰਚੇ ਵੱਡੇ ਹੁੰਦੇ ਆ, ਵੱਡੇ ਮਿਲਦੇ ਆ ਕਹਿੰਦੇ।
ਉਹ ਵੱਡੀਆਂ ਗੱਲਾਂ ਨੇ,
ਉਹ ਵੱਡੀਆਂ ਗੱਲਾਂ ਭੀਮ ਹੈ, ਪਰ ਕੌਣ ਇਹ ਆ ਨੌਜਵਾਨ ਕਹਿੰਦੇ ਘੋਲਗੇ ਵਾਲਾ, ਘੋਲਗੇ ਵਾਲਾ, ਉਹ ਘੋਲਗੇ ਵਾਲਾ, ਘੋਲਗੇ ਵਾਲਾ ਬੱਲੇ ਬੱਲੇ ਕਰਾ ਰਿਹਾ ਹੈ।
ਉਹ ਲੁਹਾਰੇ ਵਾਲੇ ਜਿੰਨੇ ਵੀ ਜੱਫੇ ਲਾਉਣਗੇ, ਹਰ ਜੱਫੇ ਦਾ ਇੱਕ ਇੱਕ ਹਜ਼ਾਰ ਰੁਪਈਆ ਕੱਥੂ ਪੱਤੋ, ਹਰਵਿੰਦਰ ਪੱਤੋ, ਸੀਤਾ ਮੱਲਾ ਯੂਕੇ ਵਾਲੇ ਮੇਰੇ ਵੀਰੇ ਇੱਕ ਇੱਕ ਹਜ਼ਾਰ ਦੇਣਗੇ। ਉਧਰ ਮੇਰੇ ਵੀਰੋ ਕਾਕਾ ਨਾਗਲੇ ਦੀ ਧਰਤੀ ਦਾ ਕਬੱਡੀ ਪਾ ਰਿਹਾ, ਚਾਰ ਜਾਫੀ ਖੜੇ ਨੇ, ਇੱਕ ਪਾਸੇ ਚਿਰਾਗ ਦੀਨ, ਇਹ ਵੀ ਇੰਗਲੈਂਡ ਖੇਡਿਆ, ਉਹ ਚਰਚਾ ਦਾ ਵਿਸ਼ਾ ਬਣਿਆ, ਪਰ ਸਾਹਮਣੇ ਦੇਖ ਰਿਹਾ ਵੀ ਇਸ ਵਕਤ ਇਹ ਹੈ ਕਾਕਾ, ਪਰ ਗਗਨ ਨੇ ਕੋਸ਼ਿਸ਼ ਕੀਤੀ, ਅੰਕ ਲੋਹਾਰੇ ਦੀ ਟੀਮ ਦੇ ਹਿੱਸੇ ਹੈ।
ਲਓ ਅੰਕ ਲੋਹਾਰੇ ਦੀ ਟੀਮ ਦਾ। ਉਧਰ ਮਾਨ ਜੱਟਪੁਰਾ ਤੇ ਸ਼ੈਂਪੀ ਦਿਆਲ ਐਮਗੜ ਤੇ ਸਾਡਾ ਵੀਰ ਰਗਵੀਰ ਲਹਾਰਾ, ਰਗਵੀਰ ਲਹਾਰਾ, ਇਹਨਾਂ ਵੱਲੋਂ ਕਹਿੰਦੇ ਲਹਾਰੇ ਵਾਲੇ ਲਹਾਰੇ ਵਾਲੇ ਜਿੰਨੇ ਵੀ ਜੱਫੇ ਲਾਉਣਗੇ, ਲਹਾਰੇ ਵਾਲਾ ਕੋਈ ਵੀ ਜਾਫੀ ਤਿੰਨ ਜੱਫੇ ਲਾਵੇਗਾ ਤੇ ਦਸ ਹਜ਼ਾਰ ਦਿੱਤਾ ਜਾਵੇਗਾ। ਬਹੁਤ ਵੱਡਾ ਧੰਨਵਾਦ ਕਰਦੇ ਆ। ਮੈਚ ਚੋਟੀ ਦਾ ਕਹਿੰਦੇ
ਆਓ ਅਮਨਾ ਲੋਹਾਰੇ ਵਾਲਾ ਤੇ ਬੁਲੀਆ ਸੀਸਰ ਵਾਲਾ ਹੈ, ਪਰ ਬੋਰੀਆ ਕਹਿੰਦੇ ਕਬੈਨਾਂ ਦਾ ਜੇਤੂ ਹੈ, ਜਿਹਨੇ ਸ਼ਾਨਦਾਰ ਪੁਆਇੰਟ ਆਪਣੀ ਟੀਮ ਲਈ ਜੋੜ ਦਿੱਤਾ ਹੈ। ਦਵਿੰਦਰ ਮਾਨ ਸਾਡਾ ਭਰਾ ਹੈ, ਵੱਡੇ ਮਾਣ ਪਿਆਰ ਕਹਿੰਦੇ ਇੱਕ ਹਜ਼ਾਰ ਦੇ ਪੁਆਇੰਟ ਕੀਤੇ ਹੈ। ਇਹਨਾਂ ਪੰਜਾਬੀ ਬੋਲਾਂ ਤੋਂ ਖੁਸ਼ ਹੋ ਕੇ ਵੱਡੀਆਂ ਜ਼ਿੰਮੇਵਾਰੀਆਂ। ਆਹ ਮੁੰਡਾ ਕਹਿੰਦੇ ਪੰਜਾਬ ਪੁਲਿਸ ਦੇ ਵਿੱਚ ਆਹ ਜੋਬ ਕਰਦਾ, ਥਾਣੇਦਾਰ ਲੱਗਿਆ ਕਿ ਲੱਗ ਗਿਆ ਥਾਣੇਦਾਰ, ਤੇਰੀ ਮੱਧ ਗਈ ਮੜਕ, ਉਹ ਤੇਰਾ ਨਖਰਾ ਹੋ ਗਿਆ ਭਾਰਾ, ਤੇ ਜਦੋਂ ਦਾ ਸਟਾਰ ਲੱਗਿਆ ਹੁਣ ਬੋਲੇ ਨਾ ਪੁਲਸੀਆ ਯਾਰਾ, ਤੇ ਜਦੋਂ ਦਾ ਸਟਾਰ ਲੱਗਿਆ ਹੁਣ ਬੋਲੇ ਨਾ ਪੁਲਸੀਆ ਯਾਰਾ। ਇਹ ਕਹਿੰਦੇ ਮਾਲਾ ਗੋਬਿੰਦਪੁਰੇ ਵਾਲਾ ਇੱਕ ਸ਼ਾਨਦਾਰ ਪੁਆਇੰਟ ਲੋਹਾਰੇ ਦੇ ਟੀਮ ਲਈ ਜੋੜ ਦਿੱਤਾ ਹੈ। ਉਧਰ ਜਗਦੀਪ ਮਾਨ, ਸਾਡੇ ਗੁਰਜੀਵ ਨੰਦੜ ਕੰਧਾਲਾ ਜੱਟਾਂ, ਦੀਪ ਢੰਡਰੀਆਂ, ਜੱਲਾ ਢੋਰਕੋਟ ਯੂ ਐਸ ਏ ਫਰੀਜ਼ਨੋ ਵਾਲੇ ਕਹਿੰਦੇ ਲਾਈਨ ਨਿਭਾਉਂਦੇ ਆ। ਲੈ ਵੀ ਕਾਲਿਆ ਭੀਮ ਆ ਗਿਆ,
ਕਹਿੰਦੇ ਭੀਮ ਆ ਗਿਆ, ਕਹਿੰਦੇ ਭੀਮ ਆ ਗਿਆ। ਉਹਦੇ ਭਾਈ ਲਵਪ੍ਰੀਤ ਮਾਨ, ਉਹਦਾ ਘੋਲਗੇ ਵਾਲੇ ਹਰਮਨ ਦਾ ਜੱਫਾ ਰੁਪਈਆ ਪੰਜ ਸੌ ਦਾ। ਉਹ ਘੋਲਗੇ ਵਾਲੇ ਹਰਮਨ ਦਾ ਜੱਫਾ ਉਹ ਰੁਪਈਆ ਪੰਜ ਸੌ ਦਾ। ਕਹਿੰਦੇ ਉਹ ਚੋਟੀ ਦਾ ਮੈਚ ਹੈ, ਇਹਦਾ ਕਿਹੜੇ ਨਗਰਾ ਪਿੰਡ ਹੈ, ਇਹ ਕਾਕਾ ਇਹ ਕਿਹੜੇ ਨਗਰੇ ਵਾਲਾ, ਜਿਹੜੇ ਗੱਭਰੂ ਦੀ ਗੋਡੀ ਪੈਂਦੀ ਹੈ। ਜੱਫੀ ਚਾਰ ਆ, ਇੱਕ ਕਰੇ ਕਰੇ ਚਿਰਾਗ ਦੀ ਨਾ ਮਈਆਂ ਦਾ ਪਿੰਡ ਆ ਮੇਰੇ ਮਿੱਤਰੋ। ਉਹ ਬੱਲੇ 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 ਸਾਹਮਣੇ
ਉਹ ਵਾਹ ਓਏ ਕਾਕੇ, ਕਾਕਾ ਕਹਿੰਦੇ ਇਹਨੂੰ ਪਿਆਰ ਨਾਲ ਜਾਮਾ ਵੀ ਕਹਿੰਦੇ ਆ। ਉਹ ਕਾਕਾ ਨਾਂਗਲੇ ਪਿੰਡ ਵਾਲਾ ਲੋਹਾਰੇ ਦੀ ਟੀਮ ਲਈ ਬੱਲੇ ਬੱਲੇ।
ਉਹ ਵਾਕਈ ਰਿਕਾਰਡ ਬੋਲਦੇ ਆ। ਇਹ ਮੇਰੇ ਵੀਰੋ ਇੰਗਲੈਂਡ ਕਬੱਡੀ ਕੱਪ ਦਾ ਬੈਸਟ ਪਲੇਅਰ ਹੈ, ਬੂਰੀਆ ਸੂਸਰ ਦੀ ਧਰਤੀ ਦਾ ਮੇਰੇ ਵੀਰੋ ਕੈਨੇਡਾ ਕੱਪ ਖੇਡਿਆ, ਪਰ ਆ ਅਰਸ਼ ਲੋਹਾਰੇ ਵਾਲਾ, ਇਹਦੇ ਲਈ ਇੱਕ ਹਜ਼ਾਰ ਰੁਪਈਆ ਮੇਰੇ ਵੀਰੋ ਕੱਥੂ ਪੱਤੋ ਤੇ ਨਾਲ ਹਰਵਿੰਦਰ ਪੱਤੋ ਸੀਤੇ ਮੱਲੇ ਹੋਣਾ ਵੱਲੋਂ ਹੈ, ਨਾਲ ਜੋਗੀ ਹੁਸ਼ਿਆਰਪੁਰ, ਪਿੰਦਰ ਚੱਕਾ ਵਾਲਾ ਤੇ ਲੱਡੂ ਜਲੰਧਰ ਵੱਲੋਂ ਇੱਕ ਹਜ਼ਾਰ ਹੈ ਮੇਰੇ ਵੀਰੋ। ਲਓ ਸਾਹਮਣੇ ਮਾਲਾ ਆ ਗਿਆ ਗੋਬਿੰਦਪੁਰੇ ਦੀ ਧਰਤੀ ਦਾ ਮੇਰੇ ਵੀਰੋ, ਕਬੱਡੀ ਪਾਉਣ ਦੇ ਲਈ ਅੱਗੇ ਵਾਧਾ ਹੋਇਆ ਹੈ। ਕੋਈ ਮਾਂ ਨੇ ਸ਼ੇਰ ਪੈਦਾ ਕੀਤਾ, ਉਹ ਗੋਬਿੰਦਪੁਰੀਏ ਮਾਲੇ ਨੂੰ ਕੋਈ ਡੱਕ ਕੇ ਵਿਖਾਵੇ, ਰੱਖ ਕੇ ਵਿਖਾਵੇ। ਉਹ ਗੱਲ ਤੀਹਾਂ ਸਕਿੰਟਾਂ ਦੀ ਹੈ। ਉਹ ਦਿੱਤਾ ਝਾਕਾ ਮੇਰੇ ਵੀਰੋ, ਵਾਹ ਗਗਨ, ਤੇਰੇ ਹੱਥ ਨਹੀਂ ਆਉਣਾ, ਤੇਰੇ ਹੱਥ ਨਹੀਂ ਆਉਣਾ। ਕਬੱਡੀ ਮੇਰੇ ਵੀਰੋ ਭੀਮ ਦੀ ਤੇ ਮੈਕ ਕਾਲੇ ਕੋਲੇ।
ਲਓ ਸਾਹਮਣੇ ਭੀਮ ਆ ਗਿਆ ਕਿਹੜੇ ਮੇਰੇ ਮਿੱਤਰੋ ਕਹਿੰਦੇ ਆਹ ਮੁੰਡਾ ਕਰੇ ਸੁਰ ਸਿੰਘ ਦੀ ਧਰਤੀ ਦਾ, ਇਹਦਾ ਕਰੇ ਮਾਝੇ ਦੇ ਵਿੱਚ ਪੈਂਦਾ, ਆਹ ਮਾਝੇ ਵਾਲੇ ਦੀ ਕਬੱਡੀ ਪੈਂਦੀ ਹੈ ਕਹਿੰਦੇ। ਜਾਫੀ ਚਾਰ ਆਏ, ਆਹ ਪੱਟਾਂ ਦੇ ਥਾਪੀਆਂ ਮਾਰਦੇ ਆ। ਇਹ ਕਿਹੜੇ ਕੌਣ ਆ ਮੇਰੇ ਮਿੱਤਰੋ? ਆਹ ਚੋਟੀ ਦਾ ਮੇਲਾ ਚੱਲਦਾ ਕਹਿੰਦੇ, ਟੀਮਾਂ ਚੋਟੀ ਚੋਟੀ ਦੀਆਂ,
ਓ ਟੀਮਾਂ ਚੋਟੀ ਦੀਆਂ। ਰੋਮੀ ਐ ਲੋਹਾਰਾ ਪਿੰਡ, ਫੱਕਰਾਂ ਦੀ ਧਰਤੀ, ਭੀਮ ਦੇ ਰੋਮੀ। ਬੱਲੇ ਬੱਲੇ, ਉਹ ਲੱਗਦਾ ਹੋਇਆ ਯੋਰ, ਉਹ ਬੱਲੇ ਬੱਲੇ ਹੋ ਰਹੀ ਹੈ, ਬੱਲੇ ਬੱਲੇ, ਉਹ ਬੱਲੇ ਬੱਲੇ। ਉਧਰ ਜਗਤਾਰ ਮਾਨ ਵੱਡਾ ਬਾਈ ਵਿਸ਼ੇਸ਼ ਤੌਰ ਤੇ ਪੁੱਜਿਆ ਹੋਇਆ ਬਾਈ ਦਾ ਕਹਿੰਦੇ ਕਹਿ ਕਦਮਾਂ ਧੰਨਵਾਦ ਹੈ। ਆਹ ਜਗਤਾਰ ਮਾਨ ਵੱਡਾ ਬਾਈ ਵਿਸ਼ੇਸ਼ ਤੌਰ ਤੇ ਪੁੱਜਿਆ ਹੋਇਆ। ਦਵਿੰਦਰ ਬਾਈ ਵੱਲੋਂ ਵੱਡੇ ਪਿਆਰ ਬਹੁਤ ਹੋਇਆ। ਲੋ ਕਾਕਾ ਆ ਗਿਆ, ਕਹਿੰਦੇ ਸ਼ੇਰ ਕਹਾਣੀ।
ਤੇਰੇ ਕਾਕਾ ਫੇਰ ਆ ਗਿਆ ਕਹਿੰਦੇ, ਉਹ ਨਗਲੇ ਵਾਲੇ ਕਾਕੇ ਦੀ ਕਬੱਡੀ ਪੈਂਦੀ ਹੈ। ਮੈਚ ਕਾਹਦਾ ਮੇਰੇ ਮਿੱਤਰੋ, ਐ ਅੱਗ ਨਿਕਲਦੀ ਹੈ, ਐ ਚਰਚੇ ਦੁਨੀਆ ਵਿੱਚ ਹੁੰਦੇ ਆ ਵਾਕਈ ਕਾਕੇ ਦੀ ਕਬੱਡੀ ਤੇ ਉਹ ਸਾਹਮਣੇ ਉਹ ਮੈਚ ਕਾਹਦਾ
ਵਾਹ ਕਾਲੇ, ਪਹਿਲਾ ਹੋਲਡ ਵਾਲਾ ਨੰਬਰ ਜਾਫੀ ਦਾ ਹੈ। ਅਰਸ਼ ਨੇ ਜਿਹੜਾ ਜੱਫਾ ਲਾਇਆ, ਮਿੰਟੂ ਮੈਂਬਰ, ਤਾਰੀ ਮਾਨ, ਗਗਨ ਡੀਜੇ ਵਾਲੇ ਤੇ ਸ਼ੀਰਾ ਸਾਡਾ ਵੀਰ ਜਿੰਮਲ, ਗਿਆਰਾਂ ਸੌ ਰੁਪਈਆ ਮੇਰੇ ਵੀਰੇ ਅਰਸ਼ ਦੇ ਲਈ ਪਹੁੰਚਦਾ ਕਰਦੇ ਨੇ, ਬਹੁਤ ਬਹੁਤ ਧੰਨਵਾਦ। ਉਧਰ ਪੰਜ ਹਜ਼ਾਰ ਕਰ ਦਿੱਤਾ ਕੱਥੂ ਪੱਤੋ ਵਾਲਾ ਯੂਕੇ ਵੱਲੋਂ, ਹਰਵਿੰਦਰ ਪੱਤੋ ਸੀਤਾ ਮੱਲਾ, ਪੰਜ ਹਜ਼ਾਰ ਘੋਲੀਆ, ਪੰਜ ਹਜ਼ਾਰ ਦਾ ਜੱਫਾ ਕਰ ਦਿੱਤਾ।
ਉਹ ਵਾਕਈ ਕਰੇ ਪੰਜ ਹਜ਼ਾਰ
ਉਹ ਪੰਜ ਹਜ਼ਾਰ ਦਾ ਜੱਫਾ ਕਰ ਦਿੱਤਾ। ਉਧਰ ਜਿੰਦਰਪਾਲ ਮਾਨ ਕੈਨੇਡਾ, ਇਹਨਾਂ ਵੱਲੋਂ ਇੱਕ ਲੱਖ ਦੇ ਵੱਡੇ ਯੋਗਦਾਨ ਇਸ ਕਬੱਡੀ ਕੱਪ ਦੇ। ਤੇ ਨਾਲ ਸਾਡੇ ਵੱਡੇ ਬਾਈ ਹੈ ਕਮਲਜੀਤ ਸਿੰਘ ਜੀ ਸਿੱਧੂ ਆਸਟ੍ਰੇਲੀਆ, ਉਹਨਾਂ ਵੀਰਾਂ ਵੱਲੋਂ ਗਿਆਰਾਂ ਹਜ਼ਾਰ ਦੇ ਵੱਡੇ ਯੋਗਦਾਨ ਹੈ। ਪੁਲਸੀਆ ਉਹ ਕਬੱਡੀ ਪਾ ਰਿਹਾ, ਪਰ ਕੌਣ ਬੱਲੇ ਬੱਲੇ ਕਰਾਵੇਗਾ? ਉਧਰ ਸਾਡੇ Jaspreet Mann U S A, Baljit Sidhu U S A, Amandeep Sidhu U S A, Avtar Sidhu U S A ਤੇ ਸਵਰਨ ਸਿੱਧੂ ਯੂ ਐਸ ਏ ਤੇ ਨਾਲ ਇੰਦਰ ਵਿਰਕ ਯੂ ਐਸ ਏ, ਉਹਨਾਂ ਵੱਲੋਂ ਵੱਡੇ ਮਾਣ ਪਰ ਇਹਨਾਂ ਪੰਜਾਬੀ ਵੱਲੋਂ ਬਹੁਤ ਧੰਨਵਾਦ ਹੈ।
ਉਧਰ ਬੰਟੀ।
ਕਬੱਡੀ ਦੀਆਂ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਕਿਵੇਂ ਲੱਗੀ ਕਮੈਂਟਾਂ ਵਿੱਚ ਜ਼ਰੂਰ ਦੱਸਿਓ।